ਸਵੇਰ ਦੀ ਸ਼ੁਰੂਆਤ ਇੱਕ ਹੋਰ ਬਲੌਗ ਦੇ ਨਾਲ। ਆਪਾਂ ਆ ਗਏ ਜੀ ਰਸੋਈ ਦੇ ਵਿੱਚ। ਸਵੇਰੇ ਸਵੇਰੇ ਸਭ ਤੋਂ ਪਹਿਲਾਂ ਕੰਮ ਹੁੰਦਾ ਰਸੋਈ ਦੇ ਵਿੱਚ ਕੰਮ ਕਰਨਾ, ਤੇ ਆਪਾਂ ਆਉਣ ਸਾਰ ਕੱਦੂਆਂ ਦਾ ਰਾਇਤਾ ਬਣਾਉਣ ਲਈ ਕੱਦੂ ਉਬਾਲਣੇ ਧਰਤੇ, ਤੇ ਇੱਧਰ ਮੈਂ ਲੱਗ ਗਈ ਮਧਾਣੀ ਲਾਉਣ, ਕਿਉਂਕਿ ਸੁਬਹ ਸੁਬਹ ਲੱਸੀ ਵੀ ਬਣਾਉਣੀ ਹੁੰਦੀ ਹੈ। ਤੇ ਮੈਂ ਕਿਹਾ ਚੱਲ ਮਧਾਣੀ ਲਾ ਲਾਂ, ਤੇ ਓਨੇ 'ਚ ਆਪਣੇ ਕੱਦੂ ਜਿਹੜੇ ਉਹ ਉਬਲ ਗਏ ਸੀਗੇ, ਤੇ ਫਿਰ ਮੈਂ ਉਹਨਾਂ ਨੂੰ ਦਹੀਂ ਦੇ ਵਿੱਚ ਪਾ ਲਿਆ ਤੇ ਚੰਗੀ ਤਰ੍ਹਾਂ ਕਰਨ ਲੱਗ ਗਈ ਮਿਕਸ, ਤੇ ਵਿੱਚ ਹੀ ਨੂਣ, ਮਿਰਚ, ਜੀਰਾ ਵਗੈਰਾ ਸਾਰਾ ਕੁਛ ਐਡ ਕਰ ਲਿਆ। ਫਿਰ ਮੈਂ ਆਈ ਅੰਦਰ, ਸਵਰੀਨ ਸਾਡਾ ਖੇਡੀ ਜਾਂਦਾ ਸੀਗਾ, ਤੇ ਫਿਰ ਮੈਂ ਇਹਨੂੰ ਆਖਿਆ ਵੀ ਚੱਲ ਮੈਂ ਤੈਨੂੰ ਬਾਹਰ ਘੁਮਾ ਕੇ ਲਿਆਉਣੀ ਆ, ਤੇ ਇਹਨੂੰ ਜ਼ਿਆਦਾ ਸ਼ੌਂਕ ਹੈਗਾ ਮਿੱਟੀ ਨਾਲ ਖੇਡਣ ਦਾ। ਫਿਰ ਮੈਂ ਇਹਨੂੰ ਲਿਆ ਕੇ ਬਾਹਰ ਵਿਹੜੇ ਦੇ ਵਿੱਚ ਛੱਡਤਾ, ਇੱਥੇ ਮਿੱਟੀ ਨਾਲ ਆ ਕੇ ਖੇਡਣ ਲੱਗ ਗਈ। ਤੇ ਪਰ ਇਹਦੀ ਇੱਕ ਆਦਤ ਇਹ ਆ, ਜੇ ਹੈ ਨਾ ਇਹਨੂੰ ਇਕੱਲੀ ਨੂੰ ਮਿੱਟੀ ਦੇ ਵਿੱਚ ਛੱਡ ਦਿਓ, ਇਹ ਰੇਤਾ ਖਾਣ ਲੱਗ ਜਾਂਦੀ ਹੈ ਚੋਰੀਓਂ ਚੋਰੀਓਂ। ਤੇ ਫਿਰ ਮੈਂ ਇਹਨੂੰ ਡਾਂਟਣ ਲੱਗ ਗਈ, ਮੈਂ ਕਿਹਾ ਵੀ ਪੁੱਤ ਰੇਤਾ ਨਹੀਂ ਖਾਈਦਾ, ਤੇ ਮੈਨੂੰ ਦੇਖ ਕੇ ਰੋਣ ਲੱਗ ਜਾਂਦੀ ਆ। ਤੇ ਇਕੱਲੀ ਛੱਡਣ ਵਾਲੇ ਤਾਂ ਬੱਚੇ ਅੱਜ ਕੱਲ੍ਹ ਜਮੀ ਨਹੀਂ ਹੁੰਦੇ ਹੈਗੇ। ਤੇ ਵੈਸੇ ਹੈ ਨਾ ਅਸੀਂ ਧਿਆਨ ਰੱਖਦੇ ਹੁੰਦੇ ਹਾਂ, ਤੇ ਪਰ ਇਹ ਮਿੱਟੀ ਬਹੁਤ ਖਾਂਦੀ ਆ, ਕਿਉਂਕਿ ਬੱਚਿਆਂ ਨੂੰ ਐਂ ਹੁੰਦਾ ਗਾ ਵੀ ਬਸ ਜਿਹੜੀ ਚੀਜ਼ ਆ ਜੇ ਉਹ ਸਾਰਿਆਂ ਨਾਲੋਂ ਪਹਿਲਾਂ ਮੂੰਹ ਦੇ ਵਿੱਚ ਪਾਈਏ। ਫਿਰ ਕੱਲ੍ਹ ਨੂੰ ਹੈਗੀ ਆ ਦੀਵਾਲੀ, ਤੇ ਅੱਜ ਅਸੀਂ ਕਰਨੀ ਸੀ ਦੀਵਾਲੀ ਦੀ ਹੋਰ ਸਫਾਈ। ਤੇ ਫਿਰ ਪਤੀ ਦੇਵ ਜੀ ਲੱਗ ਗਏ ਵਿਹੜਾ ਧੋਣ, ਤੇ ਵਿਹੜਾ ਅਸੀਂ ਸਾਰਾ ਧੋਤਾ ਸੀਗਾ। ਤੇ ਬਾਹਰ ਅਸੀਂ ਬਹੁਤ ਹੀ ਜ਼ਿਆਦਾ ਹੈ ਨਾ ਪੌਦੇ, ਫੁੱਲ ਬੂਟੇ ਲਾਏ ਆ, ਕਿਉਂਕਿ ਪਤੀ ਦੇਵ ਜੀ ਨੂੰ ਫੁੱਲ ਬੂਟਿਆਂ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਆ। ਇੱਥੇ ਸਾਡੀ ਪੈਪ ਫਟ ਗਈ ਸੀ ਤੇ ਪਾਣੀ ਐਂ ਆਈ ਜਾਂਦਾ ਸੀ ਫੁਹਾਰੇ ਵਾਂਗੂ। ਤੇ ਇੱਥੇ ਤੁਸੀਂ ਦੇਖੋ ਸਾਡੇ ਇੰਨੇ ਜ਼ਿਆਦਾ ਫੁੱਲ ਲਾਏ ਆ ਅਸੀਂ ਐਤਕੀ, ਲਵਾਏ ਤਾਂ ਵੈਸੇ ਮਾਲੀ ਤੋਂ ਆ, ਤੇ ਇੱਕ ਅਸੀਂ ਇਹਦਾ ਅਲੱਗ ਹੀ ਗਾਰਡਨ ਬਣਾਉਣਾ ਗਾ, ਤੇ ਵੀ ਜਦੋਂ ਨੂੰ ਸਵਰੀਨ ਵੱਡਾ ਹੋਵੇ ਤੇ ਇੱਥੇ ਬਹਿ ਕੇ ਖੇਡਿਆ ਕਰੇ। ਤੇ ਵੈਸੇ ਸਾਰਿਆਂ ਨੂੰ ਫੁੱਲ ਬੂਟੇ ਲਾਉਣੇ ਵੀ ਚਾਹੀਦੇ ਆ, ਕਿਉਂਕਿ ਫਰੈਸ਼ ਤਾਜ਼ੀ ਆਕਸੀਜਨ ਮਿਲਦੀ ਹੈ ਇਹਨਾਂ ਤੋਂ, ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ। ਨਾਲੇ ਘਰ ਦੇ ਵਿੱਚ ਸਾਡੇ ਘੱਟੋ ਘੱਟ 50-60 ਬੂਟੇ ਲੱਗੇ ਹੋਣਗੇ। ਸਾਡੇ ਆਸੇ ਪਾਸੇ ਘਰ ਦੇ ਸਾਰੇ ਅਸੀਂ ਬੂਟੇ ਬੂਟੇ ਲਾਏ ਹੋਏ ਆ। ਤੇ ਹੁਣ ਅਸੀਂ ਉਹਨਾਂ ਨੂੰ ਦੇ ਰਹੇ ਸੀ ਪਾਣੀ। ਸੁਬਹ ਸੁਬਹ ਪਾਣੀ ਇਹਨਾਂ ਨੂੰ ਦਿੰਦੇ ਹੁੰਦੇ ਹਾਂ, ਤਾਂ ਕਿ ਵੀ ਇਹਨਾਂ ਤੋਂ ਨਾਲੇ ਤਾਂ ਗਰਦ ਗੁਰਦ ਸਾਰੀ ਵੀ ਹਟ ਜਾਂਦੀ ਹੈ, ਤੇ ਨਾਲੇ ਇਹਨਾਂ ਨੂੰ ਪਾਣੀ ਤਾਂ ਦੇਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤੇ ਇੱਧਰ ਵੀ ਤੁਸੀਂ ਦੇਖੋ, ਸਾਡੇ ਇੱਧਰਲੀ ਸਾਈਡ ਵੀ ਬਹੁਤ ਸਾਰੇ ਬੂਟੇ ਲਾਏ ਹੋਏ ਆ। ਫਿਰ ਮੈਂ ਆ ਕੇ ਕੀਤੀ ਸਾਰੀ ਰਸੋਈ ਸਾਫ਼, ਬਰਤਨ ਸਾਰੇ ਕੀਤੇ ਵਾਸ਼, ਤੇ ਆਪਾਂ ਆਪਦਾ ਰਸੋਈ ਦਾ ਕੰਮ ਕੀਤਾ ਖਤਮ। ਤੇ ਆ ਕੇ ਡੈਡੀ ਜੀ ਦੇ ਕਰਨ ਲੱਗ ਗਏ ਕੱਪੜੇ ਪ੍ਰੈਸ, ਉਹਨਾਂ ਨੇ ਜਾਣਾ ਸੀ। ਤੇ ਜੇ ਬਲੌਗ ਵਧੀਆ ਲੱਗਿਆ ਹੋਵੇ, ਪਲੀਜ਼ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you.